O que Davi? maru, maru, maru. ਆਣਗੇ ਚਲੋ ਕੋਈ ਫੈਟ ਤੇ ਲਾਓ ਜੀ ਚੱਕਲੋ ਚੱਕਲੋ ਸੀਟ ਸੀਟ ਚੱਕਲੋ <laughs> ോ <laughs> <laughs> ਦੇ ਜਿਹੜੀ ਜਿਹੜੀ ਸਰਕਾਰੀ ਅੰਤਰਾਜਾ ਕੋਲ ਨਿਵਾਸ ਜਿਹੜੀ ਆ ਜਾਂਦੇ ਕੁਝ ਬੰਦੇ ਬਸਦੇ ਆ ਉਹਦੇ ਤੋਂ ਸਾਰੀ ਜਾਣੀ ਉਹ ਮੰਦੇ ਰਹਿੰਦੇ ਆ ਥਾਣੀ ਸੁਲਾ ਵੀ ਦੇਣੀ ਪਵਨ ਕੁਮਾਰ ਜੀ ਨਾ ਨਾ ਉਹ ਸਮਝਦੇ ਕਾਣਾ ਨਾ ਕੀ ਤੇ ਸ਼ੁਕਰੀਆ ਪਵਨ ਇਹ ਕਿੰਨੇ ਦਿਨਾਂ ਤੋਂ ਖੜੀ ਨੇ ਦੋ ਦਿਨ ਦੋ ਦੋ ਅੱਟ ਦਿਨ ਪਤਾ ਕੀ ਗੱਲ ਆ ਅੱਜ ਕੱਲ ਦੇ ਹਾਲਾਤ ਤੇ ਮੱਦੇ ਨਜੇ ਰੱਖਦੇ ਆ ਇਹ ਨਿਗਰਾਨੀ ਦੇ ਵਿੱਚ ਖੜੀ ਕਰੋ ਕੋਈ ਬੰਦਾ ਕੋਈ ਸਾਡੀ ਅੱਜ ਆ ਬੰਦਾ ਸਾਡਾ ਚਾਹਤਾ ਹੁਣ ਤਾਂ ਮੱਦੇ ਲੈਦੇ ਵਿੱਚ ਕੋਈ ਅੱਛਾ ਜੀ ਜਿਵੇਂ ਸਮਝਿਕ ਮਾਰਕਾ ਹੋਇਆ ਉਹਦੇ ਮੱਦੇ ਨਜ਼ਰ ਅਸੀਂ ਲੋਕਾਂ ਨੂੰ ਯੇਰ ਕਰਦੇ ਆ भाई कोई बंदा बिल्कुल बिल्कुल सही है नहीं नहीं असली तो दो चीजें होती हैं जो निकलती रहती हैं जो चलती खड़ी नहीं खड़ी रहती है परसों आज ही परसों गए सानासर गए थे वहां लाए गए थे वो हालत ऐसे पड़ी चलो आज ही नजारे में है करते भाई तेरी करनी है हां बोलो तुम्हारे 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 रिपीट करो कर भाई तेरी ਇਫੰਟ ਪਰ ਕਰ ਰਹੇ ਹੋ ਠੀਕ ਹੈ ਤੁਹਾਡੀ ਆ ਜੀ ਹਾਂਜੀ ਹਾਂਜੀ ਮਾਰ ਜੀ ਇਹ ਕਿੰਨੇ ਦਿਨ ਦੀ ਖੜੀ ਹੈ ਜੀ ਪਰਸੋਂ ਦੀ ਖੜੀ ਹੈ ਜੀ ਪਰਸੋਂ ਹਾਂਜੀ ਖੜੀ ਤਾਂ ਉਹ ਰਹਿੰਦੀ ਹੈ ਉਹ ਪਰਸੋਂ ਰੋਡ ਪਰ ਤੋਂ ਨਿੱਕਾ ਲੱਲੇ ਆ ਵੀ ਦੇਖੋ ਹੋਰਾਂ ਦੇ ਵਿੱਚ ਖੜੇ ਹੋਣਾ ਠੀਕ ਹੈ ਠੀਕ ਵੀ ਕਿਉਂਕਿ ਇਹ ਜਿਹੜੇ ਬੰਦੇ ਆ ਜੇ ਮਾੜੇ ਅਨਸਰ ਆ ਉਹ ਦੇਖਦੇ ਰਹਿੰਦੇ ਆ ਦੇਖੋ ਵੀ ਕਿੱਥੇ ਖੜੀ ਰਹਿਣ ਹਾਂ ਤੇ ਜਾਂ ਕੋਈ ਜਿੰਮੇ ਰਾਤ ਨੂੰ ਇੱਥੇ ਖੜੀ ਕਰ ਦਿੰਦੇ ਹੋ ਤੇ ਹੋ ਸਕਦਾ ਕੋਈ ਰਾਤ ਨੂੰ ਇਹਨੂੰ ਚੋਰੀ ਕਰਕੇ ਲੈ ਜਵੇ ਇਸ ਕਰਕੇ ਜਿਹੜੀਆਂ ਕਿਤੇ ਵੀ ਕੋਈ ਜਿਹੜਾ ਸਮਾਨ ਆ ਉਹਦੀ ਨਿਗਰਾਨੀ ਰੱਖੋ ਤੇ ਆਪਦੀ ਨਿਗਰਾਨੀ ਦੇ ਵਿੱਚ ਖੜਾ ਕਰੋ ਜੇ ਤੁਹਾਨੂੰ ਕੋਈ ਲਵਾਰਸ ਚੀਜ਼ ਬਾਜ਼ਾਰ ਚ ਪਤਾ ਲੱਗਦੀ ਹੈ ਤਾਂ ਸਾਨੂੰ ਇਤਲਾਹ ਦਿਓ ਬਿਲਕੁਲ ਠੀਕ ਹੈ ਥੈਂਕ ਯੂ ਥੈਂਕ ਹਾਂ ਜੀ ਅਜੇ ਗੱਡੀ ਚਾਬੀ ਮੰਗਾ ਲਓ ਅੱਛਾ ਜੀ ਇਹਨੂੰ ਉੱਥੇ ਲੈ ਆ ਰੋ ਨਾ ਉਹ ਸਾਹਮਣੇ ਪਾਰਕਿੰਗ ਹੈਗੀ ਉਹਦੇ ਕੋਲ ਤੇ ਲੱਗੇ ਹੋ ਆ ਦੇਖ ਲਓ ਅੱਛਾ ਚੈੱਕ ਕਰੋ ਤੇ ਫਿਰ ਇਹ ਜਿਹੜਾ ਹਨਾ ਕਾ ਗਿਆ ਉਹ ਕਰਦੇ ਇਹਦਾ ਲੱਗਦਾ ਨਹੀਂ ਕਿ ਪਾਸੋਂ ਸਗਿੰਗੇ ਰਹੇ ਜੇ ਤੂੰ ਹੈ ਤੂੰ ਹੈ ਤੂੰ ਹੈ ਜੀ ਕੋ ਜੋ ਜੋ ਜੀ ਸਾਈਨ ਹੈ ਉਹ ਬਾਰੇ ਨੇ ਕਾਹਦੇ ਜਿਹੜੇ ਜਿਹੜੇ ਆਪਣੀ ਜਿਹੜੀ ਗੱਡੀਆਂ ਉਹ ਸੇਫ ਜਗ੍ਹਾ ਤੇ ਖੜਾ ਕਰਨ ਦੇ ਜਿਹੜੇ ਹੈਗੇ ਉਹਨਾਂ ਨੂੰ ਅ ਪ੍ਰੀ ਰਿਟ ਕੀਤਾ ਗਿਆ ਕਿ ਤਾਂ ਕਿ ਆਪ ਦੀ ਸਿਵਲ ਵਾਹਨ ਕਿਹੋ ਜਿਹੀ ਹੈਗੀ ਕਮਤਾ ਨਾ ਖਰਾਬ ਹੋ ਜਾਵੇ ਆ ਗਾ ਕਰਾਂ ਮੈਂ ਇਹ ਕੀ ਕਰਨ ਇਹ ਆਪਾਂ ਪਿੱਛਲਾ ਆ ਕਰੇ ਪਾਰਕਿੰਗ ਲਾਇਆ ਕਰਾਂਗੇ ਗੱਡੀ ਲਈ ਪਾਰਕਿੰਗ ਲਿਆ ਕਰਾਂਗੇ ਪਾਰਕਿੰਗ ਲਾਇਆ ਰਿਹਾ ਕਿ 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 ਤੁਹਾਡਾ ਵੀ ਨਕਸਾ ਨਹੀਂ ਨਹੀਂ ਸਹੀ ਹੈ ਸਹੀ ਹੈ ਇੱਕ ਜਿਹੜੇ ਟ੍ਰੈਫਿਕ ਇੰਚਾਰਜ ਮੇਜਰ ਸਿੰਘ ਜੀ ਹੈ ਉਹਨਾਂ ਦੇ ਨਾਲ ਜਿਹੜੇ ਸਾਰੇ ਅਧਿਕਾਰੀ ਜਿਹੜੇ ਖੜੇ ਹੋਏ ਨੇ ਆ ਦੇਖੋ ਇਹਨੂੰ ਵੀ ਦੇਖੋ ਆ ਵੀ ਦੇਖੋ ਕਿਉਂਕਿ ਇਹ ਗੱਡੀ ਵੀ ਕਿਹਦੀ ਹੈ ਹੈਲੋ ਇਹ ਗੱਡੀ ਕਿਹਦੀ ਹੈ ये खड़ी की लगी पर मैं एक बाबू से देखो भी चेक करो आज कितने दिन से खड़ी है गाड़ी वैसे तो खड़ जाती है बाबू फिर साहब को हट जाती है युवा करते जाते हैं दादा बोलो ओ पपेटर ओनरशिप चेक करो ये हो जाएगी हो जाएगी हो जाएगी ਹਾਲਾਤ ਜੇ ਦੋ ਗੈ ਮਾਰਾ ਯਾਰ ਅੱਲਾ ਇੱਥੇ ਕੋਈ ਗੱਡੀ ਖੜੀ ਹੋਵੇ ਜੋ ਮਰਜ਼ੀ ਦਾ ਜੇ ਮਤਲਬ ਇਹ ਗੱਡੀ ਕਿਹੜੀ ਕਰੋ ਹਾਂ ਜਿਹਦੀ ਦਾ ਆਪਾ ਇਹਨਾਂ ਦਾ ਚਲਾਨ ਕੱਟੇ ਜੋ ਕੋਈ ਗੱਡੀ ਦਾ ਚੈੱਕ ਕਰਦੇ ਨੇ ਤੇ ਕਾਗਜ਼ ਚੈੱਕ ਕਰਕੇ ਦੇ ਦਿੰਦੇ ਨੇ ਬੁਲਾਉਣਿਆ ਬੰਦੇ ਨੂੰ ਬੁਲਾ ਕੇ ਬੰਦੇ ਨੂੰ ਪੁੱਛਦੇ ਨੇ ਜੇ ਗੱਡੀ ਸਹੀ ਹੈ ਤਾਂ ਉਹ ਆ ਜੇਕਰ ਇਹਦਾ ਕੋਈ ਕਾਗਜ਼ ਨਹੀਂ ਤਾਂ ਫਿਰ ਚਲਾਨ ਕਟਾਉਂਦੇ ਸਰ ਇਹ ਕਿੰਨੀ ਕੀ ਗੱਲ ਸਹੀ ਹੈ ਬਾਜ਼ਾਰ ਕਿਤੇ ਹੋਰ ਦੁਕਾਨ ਹੁੰਦੀ ਹੈ ਗੱਡੀ ਪਾਰਕਿੰਗ ਇੱਥੇ ਹੈਗੀ ਕੀ ਲੱਗਦਾ ਨਹੀਂ ਇਹਨਾਂ ਨੂੰ ਆਪਦੀ ਤੇ ਨਿਗਾਹ ਤੇ ਰੱਖਣੀ ਚਾਹੀਦੀ ਗੱਡੀ ਨੂੰ ਗੱਡੀ ਤਾਂ ਲਾ ਇੱਥੇ ਲਾਉਣ ਨਹੀਂ ਚਾਹੀਦੀ ਪਾਰਕਿੰਗ ਚ ਲਾਉਣੀ ਚਾਹੀਦੀ ਇਹਨਾਂ ਨੂੰ ਇਹਨਾਂ ਨੂੰ ਬੁਲਾਉਣੇ ਆਏ ਬੈਂਕ ਵਿਆਜ ਦੇ ਦੱਸਦੇ ਕੋਈ ਦੁਕਾਨ ਇਹਨਾਂ ਦੀ ਇਹਨਾਂ ਨੂੰ ਬੁਲਾਉਣੇ ਬੈਂਕ ਵਿਆਜ ਚ ਬੁਲਾ ਕੇ ਇਹਨਾਂ ਨੂੰ ਪੁੱਛਦੇ ਨੇ ਗੱਡੀ ਕਿਉਂ ਖੜੀ ਕੀਤੀ ਇੱਥੇ ਉਸ ਤੋਂ ਬਾਅਦ ਇਹ ਕਾਗਜ਼ ਚੈੱਕ ਕਰਨਗੇ ਜੇ ਕਾਗਜ਼ ਚ ਕੋਈ ਗਲਤ ਨਿਕਲਦਾ ਤੇ ਤਾਂ ਨਾ ਵੀ ਕਟਾਂਗੇ ਜੇ ਅੱਗੇ ਤੋਂ ਵਾਰਨਿੰਗ ਦੇ ਕੇ ਜੇ ਅੱਗੇ ਤੋਂ ਕਰੂਗਾ ਦਿਨ ਫਿਰ ਇਹਦਾ ਚਲਾ ਕੱਟਾ ਜਾਊਗਾ ਕਾਫੀ ਮੁੱਲਿਆ ਦੇ ਬਾਜ਼ਾਰਾਂ ਦੇ ਵਿੱਚ ਹਾਲਾਂਕਿ ਨਾਲ ਮੱਲੇ ਲੱਗਦੇ ਨੇਗੇ ਉੱਥੇ ਵੀ ਲਵਾਰਿਸ ਗੱਡੀਆਂ ਖੜੀਆਂ ਟਾਇਰ ਵੀ ਪੈਂ ਅਸੀਂ ਸਾਰੇ ਭੀੜ ਵਾਲੇ ਇਲਾਕੇ ਚ ਸਾਰਿਆਂ ਚ ਅਸੀਂ ਅੱਜ ਗਸ਼ਤ ਕਰਾਂਗੇ ਜਿੱਥੇ ਜਿੱਥੇ ਵੀ ਸਾਨੂੰ ਕੋਈ ਲੱਗਦਾ ਸ਼ੱਕੀ ਲੱਗਦਾ ਹੈ ਜਿਹਨ ਕਾਰਨ ਅਸੀਂ ਉਹਨੂੰ ਰੌਂਡ ਅਪ ਵੀ ਕਰਾਂਗੇ ਜੇ ਕੋਈ ਸਾਨੂੰ ਲੱਗਦੀ ਵੀ ਸ਼ੱਕੀ ਕਾਰ ਹੈ ਜੇ ਅਸੀਂ ਉਹਨੂੰ ਰੌਂਡ ਅਪ ਵੀ ਕਰ ਕਰਕੇ ਲੈ ਕੇ ਜਾਵਾਂਗੇ ਜੇ ਨਹੀਂ ਤਾਂ ਅਸੀਂ ਉਹਨਾਂ ਦਾ ਚੱਕ ਕੇ ਆਨਲਾਈਨ ਜਿਨ੍ਹਾਂ ਨੂੰ ਬਲਾਕੇ ਚ ਚੈੱਕ ਕਰਾਂਗੇ ਵਾਰਨਿੰਗ ਦਿੱਤੀ ਜਾ ਰਹੀ ਹੈ ਜਾਂ ਕਾਰਵਾਈ ਕੀਤੀ ਜਾ ਰਹੀ ਹੈ ਨਹੀਂ ਨਹੀਂ ਕਾਰਵਾਈ ਜੇਕਰ ਕਿਸੇ ਦਾ ਕਾਜ ਨਹੀਂ ਹੈ ਕੋਈ ਗਲਤ ਹੈ ਉਹਦੇ ਬਾਅਦ ਕਾਰਵਾਈ ਵੀ ਕਰਾਂਗੇ ਜੇ ਕੋਈ ਆਪ ਦਾ ਕਾਗਜ਼ ਪੱਤਰ ਸਹੀ ਹੈ ਤਾਂ ਉਹਨੂੰ ਅੱਜ ਤੋਂ ਆ ਬਾਅਦ ਵਾਰਨਿੰਗ ਦੇਵਾਂਗੇ ਕਈ ਥਾਵਾਂ ਤੇ ਦੇਖਿਆ ਘਰਾਂ ਦੇ ਦੁਕਾਨਾਂ ਦੇ ਬਾਹਰ ਗੱਡੀਆਂ ਪਰਮਾਨੈਂਟ ਹੀ ਖੜੀਆਂ ਪੈਂਚਰ ਖੜੀਆਂ ਚਲਦੀ ਵੀ ਨਹੀਂ ਗਈ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਘਰਾਂ ਦੇ ਬਾਹਰ ਤਾਂ ਚਲੋ ਮੇਰੇ ਧਿਆਨ ਚ ਨਹੀਂ ਕੋਈ ਘਰਾਂ ਲਈ ਤਾਂ ਮੇਰੇ ਬਾਜ਼ਾਰ ਚ ਮੈਂ ਸਾਰੇ ਚੈੱਕ ਕੀਏ ਨਾ ਅੱਜ ਅਸੀਂ ਇਸ ਤੋਂ ਬਾਅਦ ਸ਼ਾਮ ਨੂੰ ਅਸੀਂ ਭੱਟੀ ਰੋਡ ਸਾਰੀ ਚੈੱਕ ਕਰਾਂਗੇ ਸਟੇਡੀਅਮ ਦੀ ਬੈਕ ਸਾਡ ਜਿੱਥੇ ਵੀ ਭੀੜ ਭੜਕਿਆ ਹਰ ਕਾਸੇ ਸਾਰੇ ਚੈੱਕ ਕਰਨੇ ਕਿਹੜੇ ਕਿਹੜੇ ਬਾਜ਼ਾਰ ਹੁਣ ਤੁਸੀਂ ਜਾਏ ਕੀ ਕੀ ਹੁਣ ਅਸੀਂ ਸਭ ਤੋਂ ਪਹਿਲਾਂ ਅਸੀਂ ਰੇਲਵੇ ਸਟੇਸ਼ਨ ਫਿਰ ਅਸੀਂ ਫਾਇਰ ਰੋਗੇਟ ਫਿਰ ਧੋਬੀਵਾਰ ਪੋਸਟਵਿਜਾਰ ਸਦਰਵਿਜਾਰ ਸਿਰਕੀਵਿਜਾਰ ਕਿਲਾ ਰੋਡ ਅਸੀਂ ਸਾਰਾ ਅਸੀਂ ਡਿਪਟੀ ਸਾਹਿਬ ਨੂੰ ਮਾਪੀਰ ਕੀਤੀ ਵੀ ਆਪ ਤੁਸੀਂ ਅੱਜ ਮੇਰੇ ਨਾਲ ਕਰਕੇ ਆਪ ਸਾਰੇ ਗੱਡੀਆਂ ਚੈੱਕ ਕਰੀਏ ਅਸੀਂ ਧੋਬੀਵਾਰ ਜਿਹੜੀਆਂ ਗੱਡੀਆਂ ਖੜੀ ਚਲਾਨ ਵੀ ਕੱਟਿਆ ਬਹੁਤ ਗੱਡੀਆਂ ਤੇ ਪੋਸਟਵਿਜਾਰ ਚ ਜਿਹੜੇ ਗੱਡੀਆਂ ਕੋਈ ਹੈ ਨਹੀਂ ਸੀ ਉਹਨਾਂ ਦੇ ਵੀ ਚਲਾਨ ਕੱਟਤੇ ਜਿਹੜਾ ਕੋਈ ਆਉਂਦਾ ਉਹਦੇ ਅਸੀਂ ਕਾਗਜ ਚੈੱਕ ਕਰਦੇ ਜੇ ਕਾਗਜ ਸਹੀ ਹੈ ਤਾਂ ਉਹਨੂੰ ਅੱਗੇ ਤੋਂ ਅੱਗੇ ਵਧਾਉਂਦੇ। ਸਭ ਤੋਂ ਜ਼ਿਆਦਾ ਪੀਕ ਪੁਟਾ ਦਾ ਇਲਾਕਾ ਕਿਹੜਾ ਹੈਗਾ ਇਹਨਾਂ ਦੇ ਵਿੱਚ ਜਿਹੜਾ ਤੁਸੀਂ ਇੱਕ ਇਸ ਜਿਹੜਾ ਕੇਸ ਹੋਇਆ ਕੱਲ ਰਾਤ ਰੈੱਡ ਲਾਕ ਵੀ ਜਾਰੀ ਕੀਤਾ ਹੈ। ਥਾਂ-ਥਾਂ ਤੇ ਨਾਕੇ ਵੀ ਲੱਗੇ ਨੇ ਰਾਤ ਦੇ। ਤੇ ਹਰ ਮੁਹੱਲੇ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਪੈਂਚਰ ਗੱਡੀਆਂ ਖੜੀਆਂ ਸੀ ਆਪਦੇ ਕੈਮਰੇ ਦੇ ਵਿੱਚ ਰਿਪੋਰਟ ਕਰਕੇ ਹੈ। ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਜੀ ਜੋ ਮੈਂ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਮੇਰੇ ਐਕਚੁਅਲੀ ਮੇਰੇ ਮੁਹੱਲੇ ਚ ਵਾਲੀ ਗਲੀ ਵਾਲੀ ਨਹੀਂ ਮੇਰੇ ਧਿਆਨ ਚ ਗੱਡੀ ਕੋਈ ਪੈਂਚਰ ਗੱਡੀ ਖੜੀ ਖੜੀ ਚਲੋ ਉਹਦੇ ਬਾਰੇ ਮੈਂ ਮੈਂ ਤੁਹਾਡੇ ਤੋਂ ਪੁੱਛ ਕੇ ਦੇਖ ਲੈਂਦਾ ਆਪਾਂ ਜਾ ਕੇ ਪੁੱਛ ਲੈਣੇ ਵੀ ਗੱਡੀਆਂ ਕਿਉਂ ਕਿਵੇਂ ਖੜੀਆਂ ਕੋਈ ਲਵਾਰਸ ਗੱਡੀ ਖੜੀ ਹੈ ਤੋਂ ਉਹਨੂੰ ਆਪਾਂ ਟੋਬਨ ਚੱਕ ਕੇ ਸੀ ਲੈ ਜਾ ਕੇ ਚੈੱਕ ਕਰ ਮੇਜਰ ਸਿੰਘ ਜੀ ਤੁਸੀਂ ਉਹਨਾਂ ਨੇ ਜਿਹੜੀ ਚੈਕਿੰਗ ਕੀਤੀ ਕੋਈ ਸ਼ੱਕੀ ਵਿਕਲ ਤੁਹਾਨੂੰ ਕੋਈ ਨਜ਼ਰ ਆਇਆ ਜੇ ਕੋਈ ਲੱਗਿਆ ਵੀ ਆਪਾਂ ਨੂੰ ਕੋਈ ਨਹੀਂ ਹਾਲੇ ਤੱਕ ਤਾਂ ਨਹੀਂ ਕੋਈ ਸ਼ੱਕੀ ਵਿਕਲ ਨਹੀਂ ਆਇਆ ਕਿ ਲੋਕਾਂ ਨੂੰ ਕੀ ਸਿਚੇਟ ਕੀ ਕਰ ਰਹੇ ਨੇ ਲੋਕਾਂ ਤੋਂ ਅਸੀਂ ਇਹ ਹੀ ਜੈ ਦਿੰਨਾ ਵੀ ਜੇ ਤੁਹਾਨੂੰ ਕੋਈ ਸ਼ੱਕੀ ਵਿਕਲ ਖੜਾ ਦਿਸਦਾ ਹੈ ਜਾਂ ਕੋਈ ਬਾਹਲੇ ਦਿਨਾਂ ਤੋਂ ਖੜਾ ਹੈ ਸਾਨੂੰ ਦੱਸੋ ਮੇਰਾ ਮੋਬਾਈਲ ਨੰਬਰ 9814326784 ਮੈਂ ਟ੍ਰੈਫਿੰਗ ਚਾਰਜ ਆ ਤੇ ਮੈਨੂੰ ਜੋ ਮਰਜ਼ੀ ਦੱਸੋ ਮੈਂ ਉਹ ਗੱਡੀ ਨੂੰ ਰਾਉਂਡ ਅਪ ਕਰਾਂ